ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਦੇ ਪਿੰਡ ਵਡਾਲਾ ਗ੍ਰੰਥੀਆਂ 'ਚ ਪਹੁੰਚੇ ਆ ਔਰ ਅੱਜ ਗੱਲ ਕਰਾਂਗੇ ਪਿੰਡ ਦੀ ਸੱਥ ਦੇ ਵਿੱਚ ਵਡਾਲਾ ਗ੍ਰੰਥੀਆਂ ਦੇ ਲੋਕਾਂ ਦੇ ਨਾਲ, ਵਡਾਲਾ ਗ੍ਰੰਥੀਆਂ ਦੇ ਪਿੰਡ ਦੇ ਲੋਕਾਂ ਦੇ ਨਾਲ ਉਹਨਾਂ ਦੀਆਂ ਸਰਕਾਰ ਵੱਲੋਂ ਇਸ ਪਿੰਡ ਦੇ ਵਿੱਚ ਕੀਤੇ ਗਏ ਕੰਮਾਂ ਦੇ ਬਾਰੇ ਔਰ ਖਾਸ ਤੌਰ ਤੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪਿੰਡ ਦੇ ਲੋਕ ਕੀ ਉਮੀਦ ਕਰਦੇ ਨੇ ਅੱਜ ਪੰਜਾਬ ਸਰਕਾਰ ਤੋਂ, ਕਿਉਂਕਿ ਜਿੱਥੇ ਪਿੰਡਾਂ ਦੇ ਵਿਕਾਸ ਲਈ ਪੰਜਾਬ ਸਰਕਾਰ ਲਗਾਤਾਰ ਦਾਅਵਾ ਕਰਦੀ ਹੈ, ਉੱਥੇ ਹੀ ਪਿੰਡ ਦੇ ਇਹਨਾਂ ਲੋਕਾਂ ਨਾਲ, ਇਸ ਸੱਥ ਨਾਲ ਗੱਲ ਕਰਾਂਗੇ ਕਿ ਕਿਵੇਂ ਦਾ ਵਿਕਾਸ ਇਹਨਾਂ ਦੇ ਲੋਕਾਂ ਦਾ, ਪਿੰਡਾਂ ਦਾ ਹੋਇਆ ਕਿ ਜਿਹਦੇ ਨਾਲ ਇਹਨਾਂ ਦਾ ਜੀਵਨ ਸਤਰ ਉੱਚਾ ਹੋਇਆ ਹੋਵੇ ਜਾਂ ਕਿਵੇਂ ਦੀ ਉਮੀਦ ਮੰਗਦੇ ਨੇ ਇਹ। ਭਾਜੀ, ਕਿਵੇਂ ਦੀ ਲੱਗਦਾ ਕਿ ਤੁਹਾਡੇ ਪਿੰਡ ਦੀ ਹੀ ਪਹਿਲੇ ਮੈਂ ਜ਼ਿਕਰ ਕਰਾਂ ਤੇ ਪਿੰਡ ਕਿੰਨਾ ਕੁ ਵੱਡਾ ਪਿੰਡ ਆ, ਉਹਦੇ ਬਾਰੇ ਥੋੜ੍ਹਾ ਦੱਸੋ।
ਸਾਡੇ ਪਿੰਡ ਦੀ ਜਿਹੜੀ 32-3600 ਵੋਟ ਆ ਤੇ ਕਾਫੀ ਵੱਡਾ ਪਿੰਡ ਆ। ਮੈਂ ਇਲਾਕੇ ਦੀ ਜਿਹੜੀ ਸਿਆਸਤ ਦਾ ਮੁੱਢ ਚੱਲਦਾ ਵਾ, ਉਹ ਸਾਡੇ ਇਸ ਵਡਾਲਾ ਗ੍ਰੰਥੀਆਂ ਪਿੰਡ ਤੋਂ ਚੱਲਦਾ। ਜਿਹੜੇ ਆਲੇ ਦੁਆਲੇ ਦੇ 25-30 ਪਿੰਡ ਨੇ, ਉਹ ਜਿੰਨੀ ਵੀ ਸਿਆਸਤ ਚੱਲਦੀ ਆ, ਸਾਡੇ ਇੱਥੋਂ ਵਡਾਲੇ ਤੋਂ ਹੀ ਸ਼ੁਰੂ ਹੁੰਦੀ ਆ।
ਅਕਸਰ ਹੁੰਦਾ ਨਾ ਕਿ ਵੱਡੇ ਪਿੰਡਾਂ ਦੇ ਕਹਿੰਦੇ ਕਿ ਜਦੋਂ ਹਿੱਸਾ ਵੀ ਮਿਲੇ ਤੇ ਵੱਡੇ ਪਿੰਡ ਨੂੰ ਵੱਡਾ ਮਿਲਦਾ ਜਾਂ ਥੋੜਾ ਰਹਿ ਜਾਂਦਾ। ਕਿੰਨਾ ਕੁ ਵਿਕਾਸ ਆਪਾਂ ਕਹਿੰਦੇ ਆ ਕਿ ਪੰਜਾਬ ਸਰਕਾਰ ਵੱਲੋਂ ਵਿਕਾਸ ਦੇ ਕੰਮਾਂ ਦਾ ਗੱਲ ਕਰੀਏ?
ਜਦੋਂ ਇਹ ਨਵੀਂ ਪੰਚਾਇਤ ਬਣੀ ਆ, ਸਾਡੇ ਪਿੰਡ ਦੀਆਂ ਕੋਈ 5-7 ਗਲੀਆਂ ਕੱਚੀਆਂ ਸਨ, ਜਿਹੜੀਆਂ ਮਤਲਬ ਕਿ ਪਹਿਲਾਂ ਇੱਟਾਂ ਲੱਗੀਆਂ ਸਨ, ਟਾਇਲ ਨਹੀਂ ਸੀ ਲੱਗੀ। ਉਹ ਜਿਹੜਾ ਕੰਮ ਸ਼ੁਰੂ ਹੋ ਗਿਆ ਵਾ ਤੇ 10 ਦੇ ਕਰੀਬ ਜਿਹੜੀਆਂ ਗਲੀਆਂ ਅਸੀਂ ਬਣਾ ਚੁੱਕੇ ਆ ਤੇ ਕੁਝ ਜਿਹੜੀਆਂ ਸੜਕਾਂ ਆਪਾਂ ਮੰਡੀ ਬੋਰਡ 'ਚ ਪਵਾਈਆਂ ਨੇ, ਉਹ ਜਦੋਂ ਆ ਜਾਣਗੀਆਂ, ਉਹ ਵੀ ਜਿਹੜੇ ਪਿੰਡ ਡੇਰਿਆਂ ਨੂੰ ਰਾਹ ਕੱਚੇ ਨੇ, ਇੱਟਾਂ ਲੱਗੀਆਂ ਨੇ, ਉਹ ਵੀ ਛੇਤੀ ਜਿਹੜੇ ਆ ਪੱਕੇ ਕੀਤੇ ਜਾਣਗੇ।
ਭਾਜੀ, ਤੁਹਾਡੇ ਨਾਲ ਮੈਂ ਫੇਰ ਗੱਲ ਕਰਦਾ। ਭਾਜੀ, ਕਿੱਦਾਂ ਦੇਖਦੇ ਹੋ ਪਿੰਡ 'ਚ ਕਿਵੇਂ ਦਾ ਵਿਕਾਸ ਸਮਝਦੇ ਹੋ ਤੁਸੀਂ ਹੋਇਆ?
ਦੇਖੋ ਜੀ, ਸਾਡੇ ਪਿੰਡ 'ਚ ਜਿਹੜਾ ਆਹ ਹੁਣ ਸਰਕਾਰ ਬਣੀ ਆ ਨਾ, ਇਹ ਪੰਚਾਇਤ ਬਣੀ ਨੂੰ ਮੇਰੇ ਖਿਆਲ 'ਚ ਕੁਛ ਮਹੀਨੇ ਹੋਏ ਆ ਤੇ ਮੇਰਾ ਖਿਆਲ ਹੈ ਜੋ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ 5 ਸਾਲਾਂ 'ਚ ਕੰਮ ਹੋਇਆ ਨਾ, ਲਗਭਗ ਓਨਾ ਕੁ ਹੋ ਗਿਆ ਸਾਡਾ। ਬਾਕੀ ਕੁਛ ਰਹਿ ਗਿਆ, ਉਹ ਅਸੀਂ ਐਮਐਲਏ ਸਾਹਿਬ ਨਾਲ ਰੱਖਣੀਆਂ ਡਿਮਾਂਡਾਂ ਸਾਡੀਆਂ। 4-5 ਗਲੀਆਂ ਰਹਿ ਗਈਆਂ ਸਾਡੀ ਬਣਨ ਵਾਲੀਆਂ, 4-5 ਕਿਲੋਮੀਟਰ ਦੀ ਪੱਕੀ ਸੜਕ ਵਾਸਤੇ ਮਿੰਤੀ ਹੋ ਗਈ ਸਾਡੀ ਹੋ ਗਈ ਆ। ਉਹ ਵੀ ਅੱਜ ਬੇਨਤੀ ਕਰਨੀ ਆ। ਸਾਡੇ ਪਿੰਡ ਦੇ ਛੱਪੜ ਵਾ, ਉਹਨਾਂ ਦੀ ਹਾਲਤ ਬੜੀ ਮਾੜੀ ਆ।
ਹਾਂ ਬਿਲਕੁਲ, ਕਿਉਂਕਿ ਪਿੰਡਾਂ ਦੇ ਵਿੱਚ ਛੱਪੜਾਂ ਦਾ ਜਿਹੜਾ ਮੁੱਦਾ ਜਿਹੜਾ ਬੜਾ ਅਹਿਮ ਗਿਣਿਆ ਜਾਂਦਾ।
ਹਾਂਜੀ, ਛੱਪੜਾਂ ਦਾ ਮੁੱਦਾ ਜਿਹੜਾ ਅੱਜ ਅਸੀਂ ਉਹ ਉਠਾਉਣ ਲੱਗੇ ਆ ਵੀ ਸਾਨੂੰ ਛੱਪੜਾਂ, ਅੱਗੇ ਵੀ ਸਾਡੀ ਗੱਲਬਾਤ ਹੋਈ ਆ, ਅੱਜ ਵੀ ਉਚੇਚੇ ਤੌਰ ਤੇ ਛੱਪੜਾਂ ਬਾਰੇ ਕਹਿਣਾ ਕਿ ਸਾਨੂੰ ਛੱਪੜਾਂ ਦੀ ਸਫਾਈ ਵਾਸਤੇ ਵੱਧ ਤੋਂ ਵੱਧ ਗ੍ਰਾਂਟ ਦਿਓ, ਬਹੁਤ ਜ਼ਿਆਦਾ ਗੰਦ ਆ। ਇੱਕ ਸਾਡੇ ਪਿੰਡ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਜ਼ਰੂਰੀ ਮੰਗ ਆ ਵੀ ਸਾਡੀ ਅੱਡੇ ਦੇ ਉੱਤੇ ਨਾ ਪੰਚਾਇਤੀ ਜ਼ਮੀਨ ਹੈਗੀ ਆ, ਉਹਦੇ ਅਸੀਂ ਚਾਹੁੰਦੇ ਹਾਂ ਵੀ ਚੌਂਕੀ ਜਿਹੜੀ ਪੁਲਿਸ ਦੀ ਚੌਂਕੀ ਉੱਥੇ ਬਣ ਜੇ, ਕਿਉਂਕਿ ਜਿਹੜੀ ਚੌਂਕੀ ਆ ਨਾ ਸਾਡੀ ਹਸਪੀਟਲ ਦੀ ਜਗ੍ਹਾ 'ਚ ਬਣੀ ਆ, ਉੱਥੇ ਪਿੱਛੇ ਆ ਅੱਧੀ ਬਿਲਡਿੰਗ ਉਹਨਾਂ ਮੱਲੀ, ਅੱਧੀ ਹਸਪੀਟਲ 'ਚ ਆ। ਤੇ ਉਹ ਅਸੀਂ ਅੱਜ ਉਹ ਵੀ ਡਿਮਾਂਡ ਰੱਖਣੀ ਆ ਐਮਐਲਏ ਸਾਹਿਬ ਅਗਾੜੀ ਵੀ ਸਾਨੂੰ ਚੌਂਕੀ ਜਿਹੜੀ ਇੱਥੇ ਬਣਾ ਦਿੱਤੀ ਜਾਵੇ।
ਉਹ ਜਿਹੜਾ ਡਿਸਪੈਂਸਰੀ ਆ ਨਾ ਸਾਡੀ, ਉਹਨੂੰ ਅਪਡੇਟ ਕਰਕੇ PSC ਜਿਹੜੀ ਭੁੱਲਰ ਬਣੀ ਆ, ਉਹ ਸਾਡੇ ਇੱਥੇ ਮੇਰਾ ਲਗਭਗ 25-30 ਪਿੰਡਾਂ ਵਾਲੇ ਦੇ ਆ, ਉਹਨਾਂ ਵਾਸਤੇ ਸਹੂਲਤ।
ਕਿਉਂਕਿ ਵੱਡੇ ਛੋਟੇ ਪਿੰਡ ਕਾਫੀ ਜੁੜਦੇ ਆ ਇਸ ਪਿੰਡ ਦੇ ਨਾਲ।
ਹਾਂਜੀ, ਬੜੇ ਬੜੇ ਪਿੰਡ ਦੇ 25-30 ਪਿੰਡ ਗੱਲੇ ਤੱਕ ਇੱਥੋਂ ਲੈ ਕੇ ਉਹ ਗੱਡੇ ਕਚੋਣੇ ਤੱਕ ਸਾਰੇ ਇੱਧਰ ਸਾਡੇ ਪਿੰਡ ਦੇ ਰੰਗੜ ਨੰਗਲ ਤੱਕ। ਉਹੀ ਚਾਹੁੰਦੇ ਵੀ ਸਾਡੀ PSC ਇੱਥੇ ਬਣ ਜੇ। ਇੱਕ ਤੇ ਬੱਸਾਂ ਦੀ ਆਉਣ ਜਾਣ ਦੀ ਸਹੂਲਤ ਮੁਲਾਜ਼ਮਾਂ ਨੂੰ ਬੜੀ ਆ, ਪਿੰਡਾਂ ਦੇ ਲੋਕਾਂ ਨੂੰ ਬੜੀ ਆ। ਅੱਗੇ ਹੈ ਇੱਥੇ ਸਾਡਾ ਡਿਸਪੈਂਸਰੀ ਹੈਗੀ ਆ, ਪਰ ਉਹ ਛੋਟੀ ਆ। ਤੇ ਜੇ ਉਹ ਸਾਡੀ ਚੌਂਕੀ ਚੁੱਕੀ ਜਾਂਦੀ ਆ, ਸਾਡੀ ਬਿਲਡਿੰਗ ਵਿਹਲੀ ਹੋ ਜਾਂਦੀ ਆ, ਉਹ ਸਰਕਾਰ ਵਾਸਤੇ ਸੌਖਾ ਹੋ ਜੂ, ਸਾਡੇ ਵਾਸਤੇ ਸੌਖਾ, ਲੋਕਾਂ ਵਾਸਤੇ ਸਹੂਲਤਾਂ ਹੋ ਜਾਣਗੀਆਂ।
ਭਾਜੀ, ਤੁਸੀਂ ਨੌਜਵਾਨ ਹੋ ਪਿੰਡ ਦੇ, ਕਿੱਦਾਂ ਦੇਖਦੇ ਹੋ ਕਿ ਅੱਜ ਸਰਕਾਰ ਕਿਵੇਂ ਦਾ ਪਿੰਡਾਂ ਵਾਸਤੇ, ਜੇ ਵਿਕਾਸ ਦੀ ਗੱਲ ਕਰੀਏ, ਤੁਹਾਡੇ ਪਿੰਡ ਤੋਂ ਸ਼ੁਰੂਆਤ ਕਰਦੇ?
ਹਾਂਜੀ, ਸਰਕਾਰ ਨੇ ਕਾਫੀ ਚੰਗੇ ਕੰਮ ਕੀਤੇ ਆ, ਜੋ ਕਿ ਜਿਹੜਾ ਵੱਡਾ ਕੰਮ ਸੀ ਉਹ ਨਸ਼ਿਆਂ ਦੇ ਪ੍ਰਤੀ ਕਾਫੀ ਠੱਲ ਪਾਈ ਆ ਤੇ ਅੱਗੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਖੇਡ ਪ੍ਰਤੀ ਕਾਫੀ ਅੱਗੇ ਕਰਨ ਡਈ ਹੈ ਇਹ ਸਰਕਾਰ। ਤੇ ਸਾਡੀ ਵੀ ਇਹੀ ਮੰਗ ਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਗਰਾਊਂਡ ਆ, ਅਲੱਗ ਅਲੱਗ ਕਾਫੀ ਪਿੰਡਾਂ ਨੂੰ ਪੈਂਦੀ ਆ, ਤੇ MLA ਸਾਹਿਬ ਅੱਗੇ ਬੇਨਤੀ ਆ ਵੀ ਸਾਨੂੰ ਗਰਾਊਂਡ ਦੇ ਨਾਲ ਸਟੇਡੀਅਮ ਬਣਾ ਕੇ ਦਿੱਤਾ ਜਾਵੇ, ਤੇ ਤਾਂ ਕਿ ਜਿਹੜੇ ਸਾਡੇ ਪਿੰਡ ਦੇ ਅਲੱਗ ਅਲੱਗ ਹੋਰ ਪਿੰਡਾਂ ਦੇ ਮੁੰਡੇ ਇੱਥੇ ਆਣ ਕੇ ਖੇਡਣ ਤੇ ਜੋ ਕਿ ਆਪਣਾ। ਹਾਂਜੀ।
ਬਿਲਕੁਲ ਬਿਲਕੁਲ। ਭਾਜੀ, ਮੈਂ ਫਿਰ ਤੁਹਾਡੇ ਕੋਲ ਆਇਆ ਦੁਬਾਰਾ ਤੋਂ। ਤੁਸੀਂ ਵਿਕਾਸ ਦੀ ਵੀ ਗੱਲ ਕੀਤੀ, ਅੱਜ ਨੌਜਵਾਨਾਂ ਦੀ ਵੀ ਗੱਲ ਹੈ, ਕਿਉਂਕਿ ਮੁੱਦੇ ਬਹੁਤ ਨੇ, ਪਿੰਡਾਂ ਦੇ ਮੁੱਦੇ ਬਹੁਤ ਹੁੰਦੇ, ਕਿਉਂਕਿ ਜਦੋਂ ਸੱਥ 'ਚ ਬਹਿੰਦੇ ਆ ਸਾਰੇ ਤੇ ਕੋਈ ਨਾ ਕੋਈ ਗੱਲ ਪਿੰਡ ਦੀ ਹੀ ਤੁਰਦੀ ਹੈ, ਤੇ ਫਿਰ ਉੱਥੇ ਕਿੱਥੇ ਖੜਦਾ ਤੁਹਾਡਾ ਪਿੰਡ?
ਦੇਖੋ, ਜਦੋਂ ਸੱਥ 'ਚ ਗੱਲਾਂ ਚੱਲਦੀਆਂ ਨੇ, ਉਹ ਇਹ ਹੁੰਦਾ ਵੀ ਪਿੰਡ 'ਚ ਨਸ਼ੇ ਦਾ ਕੀ ਮਾਹੌਲ ਆ, ਪਿੰਡ ਦੇ ਵਿੱਚ ਤੁਹਾਡੀ ਕਿਸਾਨੀ ਦਾ ਕੀ ਮਾਹੌਲ ਆ, ਤੁਹਾਡੀ ਨੌਜਵਾਨ ਪੀੜ੍ਹੀ ਕਿੱਧਰ ਨੂੰ ਜਾ ਰਹੀ ਹੈ, ਕਿਹੜੀ ਸੇਧ ਲੈ ਰਹੀ ਆ। ਕਿਉਂਕਿ ਸਾਡੇ ਵਡਾਲੇ ਦੇ ਵਿੱਚ ਜਿਹੜੇ ਦੋ ਗਰਾਊਂਡਾਂ ਨੇ, ਇੱਕ ਤੇ ਸਾਡੇ ਕਬੱਡੀ ਕੋਚ ਆ ਮੁੰਡਾ ਵਿੱਕੀ, ਉਹ ਖਿਡਾਰੀਆਂ ਨੂੰ ਕਾਫੀ ਮਿਹਨਤ ਕਰਾਉਂਦਾ, ਕਾਫੀ ਬੱਚੇ ਜਿਹੜੇ ਅੱਗੇ ਵਧੇ ਆ ਕਬੱਡੀ 'ਚ ਵੀ। ਤੇ ਵੱਡੇ ਸਕੂਲੇ ਸਾਡੇ ਕੋਲ ਜਿੰਮ ਵੀ ਹੈਗਾ ਵਾ, ਕਮਰਾ ਹੈਗਾ ਵਾ, ਤੇ ਉੱਥੇ ਵੀ ਸਵੇਰੇ ਸ਼ਾਮ ਤੁਸੀਂ ਆਣ ਕੇ ਤੇ ਵੇਖੋ, ਬਹੁਤ ਜ਼ਿਆਦਾ ਗਰਾਊਂਡ ਦੇ ਵਿੱਚ ਰਸ਼ ਹੁੰਦਾ ਨੌਜਵਾਨ ਪੀੜ੍ਹੀ ਦਾ, ਬੱਚਿਆਂ ਤੋਂ ਲੈ ਕੇ ਨੌਜਵਾਨ ਤੱਕ ਜਿਹੜੇ ਉੱਥੇ ਕਸਰਤ ਕਰਦੇ ਆ। ਤੇ ਇਸ ਕਰਕੇ ਜਿਹੜੇ ਬੱਚੇ ਕਾਫੀ, ਜਿਹੜੀ ਨੌਜਵਾਨ ਪੀੜ੍ਹੀ ਇਸ ਟਾਈਮ ਨਸ਼ਿਆਂ ਤੋਂ ਦੂਰ ਤੁਰੀ ਜਾ ਰਹੀ ਆ।
ਬਿਲਕੁਲ। ਭਾਜੀ, ਕਿੱਦਾਂ ਆਪਾਂ ਦੇਖਦੇ ਆ ਪਿੰਡ ਦੇ ਵਿੱਚ ਜਦੋਂ ਘੁੰਮਦੇ ਆ, ਪਿੰਡਾਂ ਦੀ ਲੋਕਾਂ ਦੇ ਨਾਲ ਮਿਲਦੇ ਆ, ਤੇ ਕਿੱਦਾਂ ਦੀਆਂ ਤੁਸੀਂ ਸਮਝਦੇ ਹੋ ਲੋੜਾਂ ਵਾ?
ਮੈਂ ਸਮਝਦਾ ਵੀ ਹਾਂਜੀ, ਦੇਖੋ, ਇਹਦੇ ਵੀ ਸਰਪੰਚ ਸਾਹਿਬ ਦਾ ਵੀ ਬੜਾ ਜ਼ੋਰ ਲਾਉਂਦੇ ਆ, ਇਸੇ ਕਰਕੇ ਮੀਟਿੰਗ ਵੀ ਕਰਾਈ ਗਈ ਆ। ਤੇ ਹੁਣ ਇਹਨਾਂ ਬੱਚਿਆਂ ਦੀ ਗਾੜੀ ਮਰਜ਼ੀ ਆ, ਬੱਚੇ ਸਮਝਣਗੇ ਤੇ ਆਪਣੀ ਜ਼ਿੰਦਗੀ ਬਚਾ ਲੈਣਗੇ।
ਨਸ਼ਾ ਬੜਾ ਵੱਡਾ ਮੁੱਦਾ ਵਾ, ਇਹ ਹਰ ਪਿੰਡ ਦਾ, ਹਰ ਘਰ ਦਾ, ਹਰ ਗਲੀ ਦਾ ਮੁੱਦਾ।
ਇਹ ਸਾਰੇ ਥਾਂ ਜੀ, ਹਾਂਜੀ ਹਾਂਜੀ ਹਾਂਜੀ, ਸਾਰੇ ਥਾਂ ਨਸ਼ੇ ਦਾ ਹੀ ਹੈ।
ਬਿਲਕੁਲ। ਭਾਜੀ, ਕਿੱਦਾਂ ਤੁਸੀਂ ਸਮਝਦੇ ਹੋ ਕਿ ਅੱਜ ਪਿੰਡ ਦਾ ਵਿਕਾਸ ਕਿੱਥੇ ਖੜਦਾ ਤੁਹਾਡਾ?
ਭਾਜੀ, ਪਿੰਡ ਦਾ ਵਿਕਾਸ ਜਿਹੜਾ ਨਾ, ਸਾਡੇ ਸਰਪੰਚ ਸਾਹਿਬ ਸਾਡੇ ਕਰਨੈਲ ਸਿੰਘ ਜੀ ਵਡਾਲਾ ਗ੍ਰੰਥੀਆਂ ਤੋਂ ਬਹੁਤ ਹੀ ਸੂਝਵਾਨ ਤੇ ਬਹੁਤ ਹੀ ਸੁਚੱਜੇ ਢੰਗ ਵਾਲੇ ਆ। ਮਤਲਬ ਕਿਸੇ ਦੀ ਲੋੜ ਗੋੜ ਹੋਏ ਤਾਂ ਉਹ ਵੀ ਬੜੇ ਸੁਚੱਜੇ ਢੰਗ ਨਾਲ ਮਤਲਬ ਗਰਜ ਪੂਰੀ ਕਰਦੇ ਆ। ਸਾਡੇ ਮਤਲਬ ਆਪਣੇ ਪਿੰਡ ਦੇ ਵਿੱਚ ਲਾ ਲਓ, ਸਾਡੇ ਇੱਕ ਮਜਬੀ ਸਿੰਘ ਦੇ ਮਹੱਲੇ ਤੋਂ ਲਾ ਕੇ ਤੇ ਖਾਲਸੇ ਦੀ ਗਲੀ ਜਿਹੜੀ ਆ, ਕਮ ਸੇ ਕਮ 1.5 ਲੱਖ ਇੱਟ ਲੱਗ ਗਈ ਹੋਣੀ ਆ, ਤੇ ਬਹੁਤ ਹੀ ਸੋਹਣੀ ਇਹਨਾਂ ਨੇ ਗਲੀ ਬਹੁਤ ਹੀ ਵਧੀਆ ਢੰਗ ਨਾਲ ਬਣਾਈ ਆ। ਦੂਜਾ ਨੰਬਰ ਸਾਡੇ ਜਿਹੜੇ ਬਾਜੀਗਰ ਬਸਤੀ ਵਾਲੇ ਪਾਸੇ ਆ ਡੇਰਾ ਜਿਹੜਾ, ਉਹ ਪਹਿਲੇ ਨੰਬਰ ਤੇ ਪਹਿਲ ਦੇ ਆਧਾਰ ਤੇ ਸਾਡੀ ਉਹਨਾਂ ਨੇ ਗਲੀ ਬਣਾਈ ਆ। ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਸਾਨੂੰ ਸਰਪੰਚ ਮਿਲਦੇ ਰਹਿਣ ਤੇ ਸਾਡੇ ਕੰਮਕਾਰ ਹੁੰਦੇ ਰਹਿਣ।
ਅਸੀਂ ਤੇ ਬੜੇ ਸ਼ੁਕਰਗੁਜ਼ਾਰ, ਸਾਡੇ ਸੋਹਣਾ ਸਰਪੰਚ ਮਿਲਿਆ ਆ। ਕੰਮ ਕਰਦੇ ਜਿੱਧਰ ਮਰਜ਼ੀ ਇਹਨੂੰ ਫੜ ਕੇ ਬਾਂਹ ਲੈ ਜਾਈਦਾ, ਨਹੀਂ ਤੇ ਅੱਜ ਕੱਲ੍ਹ ਦੇ ਕੋਈ ਬਾਂਹ ਨਹੀਂ ਫੜਨ ਦਿੰਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਇੱਥੇ ਆ ਜਾਓ। ਹਾਂਜੀ ਹਾਂਜੀ,
ਸਾਡੀ ਤੇ ਬਾਂਹ ਭਰਾ ਸਾਡਾ ਫੜਦਾ ਹੀ ਤੇ ਅਸੀਂ ਤੇ ਇਹਦੇ ਰਿਣੀ ਆ।
ਸਰਕਾਰ ਦੇ ਮਤਲਬ ਤੁਸੀਂ ਸਮਝਦੇ ਹੋ, ਸੰਤੁਸ਼ਟ ਹੋ ਸਰਕਾਰ ਦੀ ਕਾਰਗੁਜ਼ਾਰੀ
ਠੀਕ
ਸਰਕਾਰ
ਤੋਂ?
ਠੀਕ, ਨਾ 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 ਨਾ, ਕੋਈ ਗੱਲ
ਠੀਕ ਆ, ਬਹੁਤ ਵਧੀਆ, ਆਪਣੇ ਢੰਗ ਨਾਲ ਚਲਾਉਣ ਦੀ, ਜਿਹੜੇ ਕਦਮ ਚਲਾਉਣ ਦੀ ਬਹੁਤ ਵਧੀਆ ਆ, ਪਰ ਅਸੀਂ ਸਰਪੰਚ ਦੇ ਰਿਣੀ ਆ।
ਬਿਲਕੁਲ, ਸਰਪੰਚ ਤੇ ਪਿੰਡ ਦਾ ਮੋਹਤਬਾਰ ਹੁੰਦਾ ਭਾਜੀ।
ਹਾਂਜੀ, ਕਿਉਂਕਿ ਪਿੰਡ ਦੇ ਮੋਹਤਬਰ, ਅਸੀਂ ਉਹਦੇ ਰਿਣੀ ਆ।
ਸਰਕਾਰ ਕੋ ਕਿਵੇਂ ਦੀਆਂ ਗ੍ਰਾਂਟਾਂ, ਕਿਵੇਂ ਦੇ ਕੰਮਾਂ ਨੂੰ ਲੈ ਕੇ ਤੁਸੀਂ ਪਹੁੰਚੇ ਹੋ ਤੇ ਜਿਹੜੇ ਮਿਲੇ ਆ?
ਆਸ ਤੋਂ ਬਾਅਦ, ਆਸ ਤੋਂ ਵੱਧ।
ਆਸ ਤੋਂ ਬਾਅਦ
ਜਿੰਨੀ ਸਾਨੂੰ ਆਸ ਸੀ ਨਾ, ਉਸ ਤੋਂ ਵੱਧ ਅਸੀਂ ਕੰਮ ਕਰਾ ਚੁੱਕੇ ਹਾਂ। ਮੇਰਾ ਖਿਆਲ ਆ ਵੀ 15-16 ਗਲੀਆਂ ਅਸੀਂ ਬਣਾ ਚੁੱਕੇ ਹਾਂ ਤੇ ਅਜੇ ਮਹੀਨੇ 6 ਹੋਏ,
ਹਜੇ ਤੇ ਪੰਚਾਇਤ ਹੀ ਨਵੀਂ ਬਣੀ ਆ ਵਾ,
ਅਜੇ ਸ਼ੁਰੂ ਹੋਇਆ ਨੂੰ 5-4 ਮਹੀਨੇ ਹੋਏ ਆ ਤੇ ਜਿੰਨਾ ਅਸੀਂ ਚਾਹੁੰਦੇ ਹਾਂ ਉਸ ਤੋਂ ਵੱਧ ਸਾਡਾ ਅਸੀਂ ਕੰਮ ਕਰ ਲਿਆ। ਸਾਡੀ ਜਿਹੜੀ ਮੇਨ ਗਲੀ ਆ ਨਾ, ਉਹ ਚੌਂਕ ਸੀ ਸਾਡਾ ਮਜਬੀ ਸਿੰਘਾਂ ਦਾ, ਤੇ ਖਾਲਸਾ ਵਾਲੀ ਗਲੀ ਕਰਕੇ ਬਾਈ ਦੇ ਘੱਟ ਤੋਂ ਘੱਟ 1.25 ਲੱਖ ਦੇ 1.5 ਲੱਖ ਦੇ ਕਰੀਬ ਉੱਤੇ ਟਾਇਲ ਲਾ ਚੁੱਕੇ ਹਾਂ। ਤੇ ਬਹੁਤ ਜ਼ਿਆਦਾ ਕੰਮ ਉਹ ਗਲੀ ਦਾ ਕੀਤਾ। ਉਹਨੂੰ ਸੀਵਰੇਜ ਪਾ ਕੇ, ਪਲਾਸਟਿਕ ਨਾਲ ਸੀਵਰੇਜ ਪਾ ਕੇ, ਬੰਦ ਕਰਾ ਕੇ, ਉੱਤੋਂ ਹੌਦੀਆਂ ਬਣਾ ਕੇ ਬਿਲਕੁਲ ਬੜੀ ਵਧੀਆ ਗਲੀ ਬਣਾਈ ਹੈ।
ਕਿਉਂਕਿ ਇਹ ਵੀ ਬੜੀ ਵੱਡੀ ਮੁੱਦੇ ਰਹੇ ਪਿੰਡਾਂ ਦੇ ਜਿਹੜੇ ਜਦੋਂ ਪਿਛਲੀਆਂ ਆਪਾਂ ਕਹੀਏ ਡਿਵੈਲਪਮੈਂਟ ਦੇ ਕੰਮ ਤੇ ਸੀਵਰੇਜ ਦਾ ਮੁੱਦਾ ਆਪਣੀ ਜਗ੍ਹਾ ਤੇ ਰਿਹਾ, ਛੱਪੜਾਂ ਦਾ ਮੁੱਦਾ ਆਪਣੀ ਜਗ੍ਹਾ ਤੇ ਰਿਹਾ।
ਹਾਂਜੀ, ਛੱਪੜਾਂ ਦੀ ਸਾਡੇ ਪ੍ਰੋਬਲਮ ਬਹੁਤ ਜ਼ਿਆਦਾ। ਛੱਪੜਾਂ ਵਾਸਤੇ ਅੱਜ ਐਮਐਲਏ ਸਾਹਿਬ ਆਉਣਗੇ, ਉਹਨਾਂ ਕੋਲ ਰਿਕੁਐਸਟ ਕਰਨੀ ਹੈ ਵੀ ਛੱਪੜ ਸਾਡੇ ਬਹੁਤ ਮਾੜੇ ਨੇ, ਉਹਨਾਂ ਦੀ ਸਫਾਈ ਵਾਸਤੇ ਸਾਨੂੰ ਕੋਈ ਨਾ ਕੋਈ ਦਿਓ ਜਿਹੜਾ ਅਸੀਂ ਬਿਲਕੁਲ ਤਿਆਰ ਕਰੀਏ। ਗਲੀਆਂ ਤਾਂ ਅਸੀਂ ਬਿਲਕੁਲ ਗੰਦ ਕੱਢਤਾ ਪਿੰਡ ਦੇ ਵਿੱਚ।
ਕਿਉਂਕਿ ਸਰਕਾਰ ਦੀ ਜੇ ਗੱਲ ਕਰੀਏ, ਨਰੇਗਾ ਦੇ ਤਹਿਤ ਕਾਫੀ ਜਿਹੜੇ ਫੰਡਸ ਨੇ ਸ਼ਾਇਦ ਛੱਪੜਾਂ ਵਾਸਤੇ ਰਿਜ਼ਰਵ ਰੱਖੇ ਗਏ ਨਰੇਗਾ 'ਚ।
ਨਰੇਗਾ ਜੀ ਰੱਖੇ ਨੇ ਤੇ ਉਹ ਵੇਖੋ ਫੰਡ ਆਉਣ ਤੇ ਨਾਲ ਹੀ ਆ ਨਾ, ਪਾਸ ਹੋਣਗੇ ਤੇ ਫੇਰ ਹੀ ਉਹ ਸ਼ੁਰੂ ਕਰਾਂਗੇ।
ਹਾਂ,
ਇਹ ਤੇ ਗਲੀਆਂ ਦੇ ਫੰਡ ਪਾਸ ਹੋਏ ਨੇ, ਉਹ ਅਸੀਂ ਬਣਾਉਂਦੇ ਆ।
ਉਮੀਦ ਪੂਰੀ ਹੈ।
ਹਾਂ, ਪੂਰੀ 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 ਉਮੀਦ ਹੈ। ਇਹ ਕੁਛ ਟਾਈਮ ਕਿੰਨਾ ਕੁ ਹੋਇਆ? 6 ਮਹੀਨੇ ਸਾਰੇ ਹੋਏ, 5, ਤੇ ਮੇਰਾ ਖਿਆਲ ਹੈ ਜੇ ਬਹਿ ਜਾ ਬਹਿ ਜਾ ਕਰ ਦਾਂਗੇ ਪਿੰਡ ਦੇ, ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆਉਂਦਾ।
ਭਾਜੀ, ਤੁਸੀਂ ਪਿੰਡ ਦੇ ਹੋ, ਵਸਨੀਕ ਹੋ, ਪਿੰਡ ਦੇ ਕਿਵੇਂ ਦੇ ਮੁੱਦੇ ਲੱਗਦੇ ਨੇ ਤੁਹਾਡੇ ਪਿੰਡ ਦੇ ਹੈਗੇ?
ਵੇਖੋ ਜੀ, ਮੁੱਦੇ ਤਾਂ ਸਾਡੇ ਮੈਂ ਤੁਹਾਨੂੰ ਦੱਸਿਆ ਪਹਿਲਾਂ ਹੀ, ਮੇਨ ਮੇਨ ਮੁੱਦੇ ਸਾਨੂੰ ਚਾਅ ਬੜਾ ਵੀ ਅਸੀਂ ਨਾ ਇਹੋ ਜਿਹਾ ਕੰਮ ਪਿੰਡ ਦੇ ਵਿੱਚ ਕਰਾ ਦਈਏ ਵੀ ਪਤਾ ਨਹੀਂ ਅਗਲੀ ਸਰਕਾਰਾਂ ਕਿਸ ਤਰ੍ਹਾਂ ਦੀਆਂ ਹੋਣ, ਕਿਸ ਤਰ੍ਹਾਂ ਸਾਡਾ ਕਿੰਨਾ ਕੁ ਟਾਈਮ ਆ, ਹੋ ਸਕਦਾ ਕੱਲ੍ਹ ਨੂੰ ਕੀ ਪਤਾ ਕੀ ਹੋ ਜਾਣਾ। ਪਰ ਅਸੀਂ ਚਾਹੁੰਦੇ ਹਾਂ ਸਾਰੇ ਵੀ ਜਿਹੜੇ ਸਾਡੇ ਸੁਪਨੇ ਆ ਨਾ ਉਹ ਪੂਰੇ ਕਰੀਏ, ਆਉਣ ਵਾਲੀ ਪੀੜ੍ਹੀ ਜਾਂ ਆਉਣ ਵਾਲੇ ਲੋਕ ਸਾਨੂੰ ਵੇਖਣ, ਉਹ ਪਿੱਛੇ ਆਖਣ ਵੀ ਆਹ ਫਲਾਣਾ ਕੋਈ ਸਰਪੰਚ ਆਇਆ ਚੰਗਾ ਹੈ, ਜੋ ਪਿੰਡ ਦੇ ਵਿੱਚ ਚੰਗਾ ਕੰਮ ਕਰ ਗਿਆ। ਉਮੀਦਾਂ ਬੜੀਆਂ, ਪਰ ਇਹ ਆ ਵੀ ਸਾਡਾ ਐਮਐਲਏ ਸਾਹਿਬ ਵੀ ਚੰਗਾ ਵਾ। ਆਮ
ਤੁਹਾਨੂੰ ਤੇ ਐਮਐਲਏ ਬਟਾਲੇ ਨੂੰ ਤੇ ਐਮਐਲਏ ਵੀ ਨੌਜਵਾਨ ਮਿਲਿਆ, ਉਤੋਂ ਦੂਸਰੀ ਗੱਲ ਪੰਜਾਬ ਦਾ ਪ੍ਰਧਾਨਗੀ ਵੀ ਉਹਨਾਂ ਦੇ ਕੋਲ।
ਨੌਜਵਾਨ ਮੁੰਡਾ ਹੈ ਜੀ। ਬਾਕੀ ਸਾਡੀ ਜਿਹੜੀ ਅਸੀਂ ਗੱਲ ਕਹੀ ਹੈ, ਸਾਡੀ ਅੱਜ ਤੱਕ ਨੂੰ ਮੋੜੀ ਨਹੀਂ ਕਦੀ। ਸਾਨੂੰ ਆਸ ਹੈ ਤੇ ਪੂਰੀ ਤੇ ਮਾਣ ਵੀ ਹੈ ਸਾਨੂੰ, ਸਾਡੀ ਗੱਲ ਸੁਣਦਾ, ਸਾਡਾ ਕੰਮ ਸਾਰਾ ਕਰੂਗਾ। ਪਰ ਇਹ ਆ ਵੀ ਥੋੜ੍ਹਾ ਬਹੁਤਾ ਟਾਈਮ ਤਾਂ ਲੱਗਣਾ ਹੀ ਹੈ ਜੀ।
ਹਜੇ ਤੇ ਪੰਚਾਇਤ ਵੀ ਨਵੀਂ ਬਣੀ ਹੈ ਤੇ ਸ਼ਾਇਦ ਪਿਛਲੀਆਂ ਪੰਚਾਇਤਾਂ ਦੇ ਕੰਮ ਵੀ ਜਿਹੜੇ ਅਧੂਰੇ ਸੀ,
ਹਾਂਜੀ ਹਾਂਜੀ ਹਾਂਜੀ, ਪਿਛਲੀਆਂ ਪੰਚਾਇਤਾਂ ਨੇ ਵੀ ਜੀ ਸਾਡਾ ਅਕਾਲੀ ਦਲ ਦੇ ਟਾਈਮ ਤੇ ਹੀ ਤੇ ਕਾਂਗਰਸ ਦੇ ਟਾਈਮ ਤੇ ਸਾਡਾ ਪਿੰਡ ਜਿਹੜਾ ਨਾ ਇਹ ਸੁੰਦਰ ਗ੍ਰਾਂ ਚ ਪੈਂਦਾ ਰਿਹਾ ਜੀ ਅਖਬਾਰਾਂ 'ਚ ਹੀ, ਤੇ ਪਰ ਬਣਿਆ ਕੱਖ ਨਹੀਂ। ਇਹ ਮੈਂ ਹੁਣ ਵੀ ਕਹਿੰਦਾ, ਪਰ ਪਹਿਲਾਂ ਵੀ ਕਹਿੰਦੇ ਰਹੇ ਹਾਂ, ਬੇਸ਼ੱਕ ਅਸੀਂ ਵੀ ਪਹਿਲਾਂ ਅਕਾਲੀ ਦਲ 'ਚ ਰਹੇ ਹਾਂ, ਪਰ ਨਹੀਂ ਕੰਮ ਬਣਿਆ। ਉਹ ਕਾਗਜ਼ਾਂ 'ਚ ਹੁੰਦਾ ਰਿਹਾ, ਕਾਗਜ਼ਾਂ 'ਚ ਹੁੰਦਾ ਰਿਹਾ।
ਮਤਲਬ ਕਾਗਜ਼ਾਂ 'ਚ ਕੰਮ ਬਹੁਤ ਕੁਝ ਹੋਇਆ।
ਪਰ ਅਸੀਂ ਹੁਣ ਚਾਹੁੰਦੇ ਹਾਂ ਵੀ ਅਸੀਂ ਇਹਨਾਂ ਨਾਲ ਇੱਕ ਸਥਿਤੀ ਇਹੋ ਜਿਹੀ ਬਣਾ ਦੇਣੀ ਵੀ ਲੋਕ ਵੇਖਣਗੇ ਵੀ ਕੰਮ ਹੋਇਆ ਵਾ।
ਆ ਜਾਓ ਹੁਣ ਅਗਲੇ ਮਹੀਨੇ ਆਉਣਾ।
ਤੇ ਸਾਨੂੰ ਆਸ ਆ, ਸਾਡੇ ਮਨ 'ਚ ਖੁਸ਼ੀ ਆ, ਚਾਅ ਵੀ ਆ ਸਾਨੂੰ ਵੀ ਅਸੀਂ ਕਰਕੇ ਦੱਸੀਏ ਕੋਈ ਲੋਕਾਂ ਨੂੰ।
ਕਿੰਨੇ ਵਜੇ ਕਿ ਮਹੀਨਾ ਦੱਸੋ ਨਾ ਕਿਹੜੇ ਆਉਣਾ।
ਬਿਲਕੁਲ ਭਾਜੀ, ਫਿਰ ਵੀ ਤੁਸੀਂ ਪਿੰਡ ਦੇ ਇੱਕ ਲੋਕ ਹੋ, ਪਿੰਡ ਦੇ ਵਸਨੀਕ ਹੋ, ਕਿੱਦਾਂ ਦੇਖਦੇ ਹੋ ਭਾਜੀ ਕੰਮਾਂ ਨੂੰ ਜਾਂ ਪਿੰਡ ਦੀਆਂ ਲੋੜਾਂ ਨੂੰ?
ਜੋ ਸਰਪੰਚ ਸਾਹਿਬ ਨੇ, ਜੋ ਕਿ ਸਰਪੰਚ ਸਾਹਿਬ ਕਹਿਣ ਡਏ, ਇੱਕਦਮ ਠੀਕ ਕਹਿਣ ਡਏ।
ਹਾਂ, ਕਿਉਂਕਿ ਸਰਪੰਚ ਸਾਹਿਬ ਨੇ ਤੇ ਕਿਹਾ ਕਿ ਮੈਂ ਕੰਮ ਬਹੁਤ ਕੀਤੇ। ਤੁਸੀਂ ਪਿੰਡ ਦੇ ਲੋਕ ਹੋ, ਜਦੋਂ ਸੱਥ 'ਚ ਬਹਿੰਦੇ ਆ ਤੇ ਗੱਲ ਕਿੱਦਾਂ ਤੁਰਦੀ ਹੈ?
ਨਹੀਂ, ਕੰਮ ਹੋਏ ਆ ਜੀ, ਕੰਮ ਹੋਏ ਆ ਜੀ, ਕਾਫੀ ਹੋਏ ਆ।
ਭਾਜੀ, ਕਿੱਦਾਂ ਸਮਝਦੇ ਹੋ ਅੱਜ ਨੀਡ ਕੀ ਆ ਇੱਕ ਪਿੰਡਾਂ ਦੇ ਵਿੱਚ? ਨੀਡ ਸਮਝਦੇ ਹੋ ਨੌਜਵਾਨੀ
ਬਿਆਨ ਤੇ ਆ।
ਨਸ਼ਾ ਮੁਕਤੀ ਹੈ, ਬਿਲਕੁਲ ਨਸ਼ੇ ਤੋਂ ਬੱਚਿਆਂ ਨੂੰ ਹਟਾਉਣਾ ਚਾਹੀਦਾ ਆ ਤੇ ਖੇਡਾਂ ਵਾਲੇ ਪਾਸੇ ਲਾਉਣਾ ਚਾਹੀਦਾ ਹੈ।
ਜੋ
ਸਰਕਾਰ ਦਾ ਉਪਰਾਲਾ ਬਹੁਤ ਵਧੀਆ ਹੈ।
ਸਰਕਾਰ ਅੱਜ ਯੁੱਧ ਨਸ਼ਿਆਂ ਵਿਰੁੱਧ ਵੀ ਚਲਾ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਚੱਲਦਾ ਪਿਆ, ਤੁਹਾਡੇ ਪਿੰਡ ਦੇ ਵਿੱਚ ਵੀ ਚੱਲਦਾ ਪਿਆ, ਮੀਟਿੰਗਾਂ ਹੋ ਰਹੀਆਂ।
ਨਹੀਂ, ਬਹੁਤ ਵਧੀਆ ਉਪਰਾਲਾ ਮੈਂ ਕਿਹਾ ਸਰਕਾਰ ਦਾ, ਇਹ ਨਸ਼ੇ ਤੋਂ ਲੋਕ ਬੱਚਿਆਂ ਨੂੰ ਹਟਾ ਕੇ ਖੇਡਾਂ ਵੱਲ ਲਾਉਣਾ ਚਾਹੀਦਾ ਹੈ।
ਬਿਲਕੁਲ, ਪਿੰਡਾਂ ਦੇ ਮੁੱਦੇ ਤੇ ਹੈ ਹੀ ਨੇ, ਪਿੰਡਾਂ ਦਾ ਅਹਿਮ ਮੁੱਦਾ ਨਸ਼ੇ ਦਾ ਮੁੱਦਾ। ਭਾਜੀ, ਤੁਸੀਂ ਕਿੱਦਾਂ ਦੇਖਦੇ ਹੋ ਪਿੰਡ ਦੇ ਮੁੱਦਿਆਂ ਨੂੰ?
ਮੁੱਦੇ ਜ਼ਿਆਦਾ ਨਸ਼ੇ ਦਾ ਹੀ ਆ ਜੀ। ਨਸ਼ਾ ਬਹੁਤ ਹੋ ਗਿਆ ਵਾ ਤੇ ਜਿਹੜੇ ਨੌਜਵਾਨ ਆ ਉਹ ਨਸ਼ੇ ਦੇ ਕਰੀ ਜਾਂਦੇ ਆ ਤੇ ਬਹੁਤ
ਅੱਜ ਡਰ ਲੱਗਦਾ ਘਰ ਘਰ ਦੇ ਵਿੱਚ ਇਸ ਗੱਲ ਦਾ?
ਘਰ ਘਰ ਦੇ ਵਿੱਚ ਵੇਖੋ ਜਿਹੜਾ ਨਸ਼ਾ ਹੋ ਗਿਆ, ਉਹ ਸਿਰਿੰਜ ਇੱਕੋ ਹੀ ਵਰਤੀ ਜਾਂਦੇ ਆ। ਏਡਜ਼ ਵੀ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਨਸ਼ਾ ਹੋ ਗਿਆ ਜੀ।
ਬਹੁਤ ਰੋਕਥਾਮ ਕੀਤੀ ਹੈ ਸਰਕਾਰ ਨੇ। ਜਦੋਂ ਦੀ ਸਰਕਾਰ ਆਈ ਆ, ਬਹੁਤ ਮੁੰਡੇ ਜਿਹੜੇ ਜਿਹੜੇ ਨਸ਼ੇ ਵਿੱਚ ਬਹੁਤ ਜ਼ਿਆਦਾ ਹੋ ਗਏ, ਪਰ ਉਹਨਾਂ ਨੂੰ ਸ਼ੈਰੀ ਕਲਸੀ ਸਾਹਿਬ ਨੇ ਬਹੁਤ ਮਤਲਬ ਇੱਥੇ ਨਾ ਹੁਣ ਰੋਕ ਟੋਕ ਹੋਈ ਹੈ, ਜਿਹੜੇ ਬੜੇ ਮੁੰਡੇ ਮੁੜੇ ਆਏ ਕੰਮ ਤੋਂ ਜਦੋਂ ਹੀ ਸਰਕਾਰ ਬਣੀ।
ਕਿਉਂਕਿ ਲੋਕ ਆਮ ਆਦਮੀ ਪਾਰਟੀ ਦਾ ਦਾਅਵਾ ਕਿ ਨਾ ਤੇ ਕਿਸੇ ਦੀ ਸੁਣਨੀ ਆ ਨਾ ਬਰਦਾਸ਼ਤ ਕਰਨਾ, ਜਿਹੜਾ ਕੋਈ ਵੇਚਦਾ ਫੜਿਆ ਗਿਆ ਤਾਂ ਉਹਨੂੰ ਬਰਦਾਸ਼ਤ।
ਹਾਂਜੀ, ਉਹ ਇਦਾਂ ਹੀ ਹੋਇਆ ਨਾ, ਜਦੋਂ ਕੋਈ ਹੁਣ ਫਿਰ ਵੇਚਣ ਵਾਲੇ ਵੀ ਘੱਟ ਹੋ ਗਏ ਜਦੋਂ ਫੜੇ ਗਏ, ਤੇ ਫਿਰ ਇਦਾਂ ਹੀ ਥੋੜੇ ਜਿਹੜੇ ਆਮ ਮੁੰਡੇ ਸੀ ਉਹ ਵੀ ਥੋੜਾ ਰੁਕੇ ਆ, ਇਹ ਪਾਸੇ ਦੂਰ ਹੋਏ ਆ, ਨਹੀਂ ਤਾਂ ਬਹੁਤ ਜ਼ਿਆਦਾ ਹੀ ਮਤਲਬ ਤੁਹਾਨੂੰ ਕੀ ਦੱਸਾਂ, ਏਡਸ ਤੇ ਬਹੁਤ ਜ਼ਿਆਦਾ ਹੀ ਫੈਲ ਗਈ।
ਭਾਜੀ, ਤੁਸੀਂ ਪੰਚਾਇਤ ਨੇ ਇਸ ਤਰ੍ਹਾਂ ਦਾ ਕੋਈ ਮੁੱਦਾ ਰੱਖਿਆ, ਆਪਣੇ ਪੰਚਾਇਤ 'ਚ ਮਤਾ ਪਾਸ ਕੀਤਾ ਕਿ ਨਸ਼ੇ ਵਾਲੇ ਦੇ ਪਿੱਛੇ ਨਹੀਂ ਤੁਰਨਾ ਬਈ?
ਬਿਲਕੁਲ, ਸਾਡੇ ਇੱਥੋਂ ਕੋਈ ਵੀ ਜਿਹੜੀ ਨਵੀਂ ਪੰਚਾਇਤ ਆ, ਕੋਈ ਵੀ ਜਿਹੜਾ ਕੋਈ ਨਸ਼ਾ ਵੇਚਦਾ ਪੁਲਿਸ ਫੜਦੀ ਆ, ਅਸੀਂ ਕਦੀ ਵੀ ਉਹਦੇ ਪਿੱਛੇ ਉਹਨੂੰ ਛਡਾਉਣ ਵਾਸਤੇ, ਜ਼ਮਾਨਤ ਵਾਸਤੇ ਨਹੀਂ ਸਾਡੇ ਪਿੰਡ ਚੋਂ ਕੋਈ ਵੀ ਨਹੀਂ ਜਾਂਦਾ।
ਕਿਉਂਕਿ ਇਹ ਵੀ ਬੜਾ ਇੰਪੋਰਟੈਂਟ ਆ ਨਾ ਹਰ ਪੰਚਾਇਤ ਲਈ।
ਇਹ ਅਸੀਂ ਓਪਨਲੀ ਕਹਿ ਦਿੱਤਾ ਸੀ ਸਾਰੇ ਪਿੰਡ 'ਚ ਹੀ ਕਿ ਜਿਹੜਾ ਕੋਈ ਫੜਿਆ ਗਿਆ ਅਸੀਂ ਮਗਰ ਨਹੀਂ ਜੇ ਜਾਣਾ, ਉਹਨੂੰ ਛਡਾਉਣ ਨਹੀਂ ਜੇ ਜਾਣਾ ਤੇ ਨਾ ਇਹਦੀ ਕੋਈ ਹਿੰਮਤ ਕਰਨੀ ਜੇ। ਪਰ ਕੱਲ੍ਹ ਨੂੰ ਸਾਡੇ ਤੇ ਇਤਰਾਜ਼ ਨਾ ਕਰਿਓ ਤੇ ਬੰਦੇ ਬਣ ਕੇ ਤੇ ਹਟ ਜਾਓ। ਜਿਹੜਾ ਕੋਈ ਵੇਚਦਾ, ਥੋੜ੍ਹੇ ਇੱਕ ਦੋ ਚਾਰ ਬੰਦੇ ਹੈਗੇ ਸੀ, ਅੱਗੇ ਨਾਲੋਂ ਕਾਫੀ ਫਰਕ ਪੈ ਗਿਆ।
ਸੱਥ 'ਚ ਇਹ ਵੀ ਗੱਲ ਉੱਠਦੀ ਹੈ ਕਿ ਜਿਹੜੇ ਵਿਚਾਰੇ ਮੁੰਡੇ ਗ੍ਰਸਤ ਹੋ ਗਏ ਆ ਇਸ ਨਸ਼ੇ ਦੇ, ਉਹਨਾਂ ਨੂੰ ਵੀ ਯਾਰ ਬਚਾਇਆ ਜਾਵੇ।
ਅਸੀਂ ਤਾਂ ਚਾਹੁੰਦੇ ਹਾਂ ਜੀ ਜੇ ਉਹਦਾ ਕੋਈ ਮਾਂ ਪਿਓ ਨਹੀਂ ਉਹਦਾ ਇਲਾਜ ਕਰਾ ਸਕਦਾ, ਅਸੀਂ ਕਿਹਾ ਸ਼ਰੇਆਮ ਕਿਹਾ ਵੀ ਸਾਨੂੰ ਦੱਸੋ ਪੰਚਾਇਤ ਨੂੰ, ਅਸੀਂ ਉਹਦਾ ਕੋਈ ਨਾ ਕੋਈ ਸਰਕਾਰੀ ਹਸਪਤਾਲ 'ਚ ਕਿਤੇ ਨਾ ਕਿਤੇ ਉਹਨੂੰ ਐਡਮਿਟ ਕਰਾ ਕੇ ਉਹਦਾ ਇਲਾਜ ਵੀ ਕਰਾ ਸਕਦੇ ਹਾਂ। ਸਰਕਾਰ ਵੀ ਕਹਿਣ ਡਈ, ਅਸੀਂ ਵੀ ਕਹਿੰਦੇ ਹਾਂ ਜਿਹੜਾ ਕੋਈ ਨਹੀਂ ਉਹਦਾ ਪਰਿਵਾਰ ਕੋਈ ਇਲਾਜ ਨਹੀਂ ਕਰਾ ਸਕਦਾ, ਉਹਦਾ ਇਲਾਜ ਵੀ ਕਰਾ ਕੇ ਦੇਵਾਂਗੇ।
ਬਿਲਕੁਲ, ਇਲਾਜ ਵੀ ਕਰਾ ਕੇ ਦੇਵਾਂਗੇ। ਹੋਰ ਵੀ ਗੱਲ ਕਰਦੇ ਲੋਕਾਂ ਨਾਲ। ਭਾਜੀ, ਤੁਸੀਂ ਪਿੰਡ ਦੇ ਵਸਨੀਕ ਹੋ, ਕੀ ਸਮਝਦੇ ਹੋ ਅੱਜ ਪਿੰਡ ਦੇ ਕਿਵੇਂ ਦਾ ਬਦਲਾਅ ਵੇਖਦੇ ਪਏ ਹੋ ਤੁਸੀਂ ਆਪਣੇ ਪਿੰਡ 'ਚ ਕਿਵੇਂ
ਹਾਂਜੀ,
ਬਦਲਾਅ ਕਾਫੀ ਦਿਖਦਾ ਹੁਣ, ਪਰ ਇਹ ਆ ਵੀ ਨਸ਼ਾ ਚੰਗੀ ਤਰ੍ਹਾਂ ਖਤਮ ਹੋ ਜਾਵੇ ਤੇ ਬਹੁਤ ਚੰਗੀ ਗੱਲ।
ਦਾ?
ਇੱਕ ਤੇ ਉਹੀ ਨਸ਼ਾ ਵਰਤਦੇ ਆ ਜਿਹੜਾ ਕਦੀ ਮਤਲਬ ਸੁਣਿਆ ਵੀ ਨਹੀਂ, ਉਹੀ ਸਰਿੰਜਾਂ ਲਾ ਲਾ ਕੇ ਤੇ ਕਈ ਨੁਕਸ ਯਾਨੀ ਏਡਜ਼ ਵਰਗੀਆਂ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਵਧਣ ਡਈਆਂ। ਇਹ ਬਹੁਤ ਚੰਗੀ ਗੱਲ ਹੈ ਜੇ ਖਤਮ ਕੀਤਾ ਜਾਵੇ। ਜਿਹੜੇ ਹਿਸਾਬ ਨਾਲ ਸਰਕਾਰ ਤੁਰੀ ਹੈ, ਬਹੁਤ ਹੀ ਵਧੀਆ ਉਪਰਾਲਾ ਹੋ ਰਿਹਾ।
ਨਸ਼ਾ ਤੇ ਇੱਕ ਮੁੱਦਾ ਹੋ ਗਿਆ, ਬੜਾ ਅਹਿਮ ਮੁੱਦਾ, ਪੰਜਾਬ ਦਾ ਮੁੱਦਾ, ਪਿੰਡ ਦਾ ਤੁਹਾਡੇ ਮੁੱਦਾ ਇਹ ਤੇ ਹੈ ਹੀ। ਡਿਵੈਲਪਮੈਂਟ ਦੇ ਮੁੱਦੇ ਦੀ ਗੱਲ ਕਰੀਏ ਜਾਂ ਸਰਕਾਰ ਕੋਲ ਕੀ ਮੰਗ ਕਰਨਾ ਚਾਹੁੰਦੇ ਹੋ ਕਿ ਕੀ ਇਹੋ ਜਿਹਾ ਸੌਰੀ ਤੁਹਾਡੇ ਪਿੰਡ ਦੇ ਵਿੱਚ ਹੋਵੇ ਕਿ ਜਿਹੜਾ ਚੀਜ਼ ਨਹੀਂ ਹੈਗੀ ਤੁਹਾਡੇ ਪਿੰਡ?
ਸਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਵੀ ਹੈਗੀ ਆ, ਹੋਰ ਵੀ ਹੈਗੀ ਆ, ਬਾਕੀ ਪਾਣੀ ਦਾ ਸਾਧਨ ਵੀ ਹੈਗਾ, ਟੈਂਕੀਆਂ ਟੂੰਕੀਆਂ ਹੋਰ ਵੀ ਆ, ਲਾਈਟਾਂ ਲੂਟਾਂ ਦਾ ਪ੍ਰਬੰਧ ਹੋ ਜੇ ਚੰਗੀ ਤਰ੍ਹਾਂ ਤਰੀਕੇ ਨਾਲ, ਬਹੁਤ ਹੀ ਵਧੀਆ ਗੱਲ ਆ। ਪਾਣੀ ਦਾ ਨਿਕਾਸ ਜਿਹੜਾ ਉਹ ਛੱਪੜ ਦੇ ਚੰਗੇ ਤਰੀਕੇ ਨਾਲ ਜਾਵੇ ਆਵੇ ਤੇ ਬਹੁਤ ਚੰਗੀ ਗੱਲ ਆ।
ਤੁਹਾਡੀ ਪੰਚਾਇਤ ਵੀ ਕਹਿੰਦੀ ਛੱਪੜਾਂ ਦਾ ਮੁੱਦਾ ਹੈਗਾ।
ਹਾਂਜੀ ਹਾਂਜੀ, ਹੈਗਾ ਜੀ। ਤੇ ਉਹਦੇ ਵਿੱਚ ਪਾਣੀ ਜਾਊ, ਸਫਾਈ ਹੋਏ, ਸਾਰਾ ਪਾਣੀ ਸਾਫ ਸੁਥਰਾ ਉੱਥੇ ਦੇਖੂਗਾ ਤੇ ਮੱਛਰ ਦਾ ਬੜਾ ਫਰਕ ਪੈ ਸਕਦਾ ਵਾ, ਬਿਮਾਰੀਆਂ ਤੋਂ ਵੀ ਦੁਨੀਆ ਬਚ ਸਕਦੀ ਬਹੁਤ ਜ਼ਿਆਦਾ।
ਕਿ ਛੱਪੜ ਦੀ ਸਫਾਈ ਹੋਵੇ ਤੇ
ਛੱਪੜ ਦੇ ਵਿੱਚ।
ਕਿਉਂਕਿ ਅੱਜ ਹਰ ਬੰਦਾ ਚਾਹੁੰਦਾ ਕਿ ਮੇਰਾ ਜੀਵਨ ਜਿਹੜਾ, ਜ਼ਿੰਦਗੀ ਜਿਹੜੀ ਚੰਗੀ ਸੁਥਰ ਜ਼ਿੰਦਗੀ ਜੀਏ।
ਸੌਖੀ ਜ਼ਿੰਦਗੀ ਲੰਘੇ ਹਰ ਬੰਦਾ ਕਹਿੰਦਾ ਜੀ। ਜ਼ਿੰਦਗੀ ਬਹੁਤ ਲੰਮੀ ਤਾਂ ਹੈ ਨਹੀਂ ਕਿ ਤੁਹਾਨੂੰ ਪਤਾ ਉਨੀ ਕੁ ਮਿੱਠੀ ਹੈਗੀ ਆ। ਤੇ ਜੇ ਉਹ ਵੀ ਇੱਦਾਂ ਮਤਲਬ ਕਿਸੇ ਦਾ ਬੱਚਾ ਇੱਕ ਹੀ ਨਸ਼ਾ ਕਰਨ ਵੇ, ਉਹਦੇ ਵਾਸਤੇ ਉਹਦੀ ਜ਼ਿੰਦਗੀ ਸਮਝ ਲਓ ਵੀ ਖਰਾਬ ਹੋ ਜਾਂਦੀ। ਤੇ ਜੇ ਇਹ ਉਪਰਾਲਾ ਕਾਮਯਾਬ ਹੋ ਜਾਵੇ ਤਾਂ ਬਹੁਤ ਵੱਡੀ ਗੱਲ ਹੈ।
ਬਿਲਕੁਲ, ਆਪਾਂ ਪਿੰਡ ਦੀ ਸੱਥ ਨਾਲ ਗੱਲ ਕੀਤੀ ਹੈ, ਪਿੰਡ ਦੀ ਸੱਥ ਹੈ ਔਰ ਪਿੰਡ ਦੀ ਸੱਥ ਕਹਿੰਦੇ ਸੱਥ ਤੇ ਜਦੋਂ ਗੱਲ ਚੱਲਦੀ ਹੈ ਨਾ ਤਾਂ ਉਹ ਮੁੱਦੇ ਬਣਦੀ ਹੈ, ਉਹੀ ਸਿਆਸਤ ਬਣਦੀ ਹੈ। ਅੱਜ ਇਹ ਸਿਆਸਤ ਵੀ ਪਿੰਡ ਦੀ ਸੱਥ ਤੋਂ ਹੀ ਸ਼ੁਰੂ ਹੁੰਦੀ ਹੈ। ਕਹਿੰਦੇ ਸਿਆਸਤ ਭਾਜੀ ਪਿੰਡ ਦੀ ਸੱਥ ਤੋਂ ਹੀ ਸ਼ੁਰੂ ਹੁੰਦੀ ਹੈ,
ਹਾਂਜੀ ਹਾਂਜੀ, ਪਿੰਡ ਦੀ ਸੱਥ ਤੋਂ ਹੀ ਸ਼ੁਰੂ ਹੁੰਦੀ ਆ ਸਿਆਸਤ। ਇਹ ਆਲੇ ਦੁਆਲੇ 15-20 ਪਿੰਡ ਨੇ, ਇਹ ਇਸੇ ਪਿੰਡ ਦੀ ਸਿਆਸਤ ਦੇ ਨਾਲ ਹੀ ਘੁੰਮਦੇ ਆ।
ਕਿਉਂਕਿ ਬੜਾ ਅਹਿਮ ਪਿੰਡ ਆ, ਬਟਾਲੇ ਦੇ ਸ਼ਹਿਰ ਦੇ ਲਾਗੇ ਆ, ਦੂਸਰੇ ਪਾਸੇ ਤੁਹਾਨੂੰ ਕਾਦੀਆਂ, ਦੋ ਕਹਿ ਲਓ ਹਲਕਿਆਂ ਦੇ ਵਿੱਚ ਘਰ ਤੁਸੀਂ ਬੈਠੇ ਹੋ।
ਹਾਂਜੀ, ਦੋ ਹਲਕਿਆਂ ਦੇ, ਹਾਂਜੀ, ਦੋ ਹਲਕਿਆਂ ਦੇ ਵਿੱਚ ਘਰ ਅਸੀਂ ਬੈਠੇ ਆ ਤੇ ਇਸ ਕਰਕੇ ਜਿਹੜੀ ਆ ਇੱਕ ਪਿੰਡ ਵੱਡਾ ਵਾ, ਵੋਟ ਬਹੁਤ ਜ਼ਿਆਦਾ ਵਾ, ਇਸ ਕਰਕੇ ਆਲੇ ਦੁਆਲੇ ਜਿੰਨੇ ਵੀ ਕੋਈ ਲੀਡਰ ਹੁੰਦੇ, ਸਭ ਤੋਂ ਪਹਿਲਾਂ ਜਿਹੜੀ ਪੋਲੀਟੀਕਲ ਰੈਲੀਆਂ ਸ਼ੁਰੂ ਹੁੰਦੀਆਂ ਨੇ, ਜਦੋਂ ਇਲੈਕਸ਼ਨਾਂ ਸ਼ੁਰੂ ਹੁੰਦੀਆਂ, ਸਭ ਤੋਂ ਪਹਿਲੀ ਜਿਹੜੀ ਰੈਲੀ ਹਰ ਕੋਈ ਲੀਡਰ ਚਾਹੁੰਦਾ ਵੀ ਵਡਾਲਾ ਗ੍ਰੰਥੀਆਂ ਦੇ ਵਿੱਚ ਹੀ ਕੀਤੀ ਜਾਵੇ।
ਬਿਲਕੁਲ, ਆਪਾਂ ਅੱਜ ਗੱਲ ਕੀਤੀ ਪਿੰਡ ਦੀ ਸੱਥ ਦੇ ਵਿੱਚ ਵਡਾਲਾ ਗ੍ਰੰਥੀਆਂ। ਵਡਾਲਾ ਗ੍ਰੰਥੀਆਂ ਬਟਾਲਾ ਹਲਕੇ ਦਾ ਉਹ ਪਿੰਡ ਹੈ ਜਿੱਥੋਂ ਕਹਿੰਦੇ ਕਿ ਇਸ ਹਲਕੇ ਦੀ ਵੀ ਕਿਤੇ ਨਾ ਕਿਤੇ ਬਟਾਲਾ ਹਲਕੇ ਦੀ ਪਿੰਡਾਂ ਦੀ ਜਦੋਂ ਸਿਆਸਤ ਸ਼ੁਰੂ ਹੁੰਦੀ ਹੈ ਤਾਂ ਇਹ ਹਲਕੇ ਤੋਂ ਸ਼ੁਰੂ ਹੁੰਦੀ, ਕਿਉਂਕਿ ਬਹੁਤ ਵੱਡਾ ਪਿੰਡ ਹੈ, ਬਹੁਤ ਵੋਟ ਬੈਂਕ ਤਾਂ ਹੈ ਹੀ ਹੈ, ਜਿੱਥੇ ਪਾਪੂਲੇਸ਼ਨ ਵੀ ਜ਼ਿਆਦਾ, ਵੱਡਾ ਪਿੰਡ ਹੋਣ ਕਰਕੇ ਮੁੱਦੇ ਵੀ ਵੱਡੇ ਨੇ। ਕਿਉਂਕਿ ਇਹਨਾਂ ਦਾ ਕਹਿਣਾ ਕਿ ਪਿਛਲੀਆਂ ਸਰਕਾਰਾਂ ਵੇਲੇ ਕਾਗਜ਼ੀ ਕੰਮ ਤਾਂ ਬਹੁਤ ਹੋਏ ਲੇਕਿਨ ਜ਼ਮੀਨੀ ਹਕੀਕਤ ਨਹੀਂ ਸੀ। ਕੁਝ ਦੇਰ ਪਹਿਲਾਂ ਹੀ ਪੰਚਾਇਤ ਬਣੀ ਹੈ ਜਾਂ ਇਸ ਸਰਕਾਰ ਦੇ ਵੇਲੇ ਬਹੁਤ ਐਸੇ ਕੰਮ ਹੋਏ ਕਿ ਜਿਹੜੇ ਜ਼ਮੀਨੀ ਹਕੀਕਤ ਦੇ ਦਿਖ ਰਹੇ ਨੇ, ਪਿੰਡ ਵਾਲਿਆਂ ਦਾ ਕਹਿਣਾ। ਔਰ ਪਿੰਡ ਵਾਲਿਆਂ ਦਾ ਇਹ ਵੀ ਜ਼ਰੂਰ ਮੰਗ ਆ ਜਿਹੜੀ ਹਰ ਇੱਕ ਪੰਜਾਬ ਦੇ ਪਿੰਡ ਦੀ ਅੱਜ ਮੰਗ ਹੋਊਗੀ ਜਾਂ ਹੈ ਵੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਔਰ ਸਰਕਾਰ ਉਸ ਕੰਮ ਦੇ ਲਈ ਲੱਗੀ ਹੋਈ ਹੈ। ਪਿੰਡ ਦੇ ਲੋਕਾਂ ਦਾ ਇਹ ਮੰਨਣਾ ਕਿ ਅੱਜ ਨੌਜਵਾਨੀ ਜਿਹੜੀ ਹੈ ਉਹ ਨੂੰ ਬਚਾਇਆ ਜਾ ਰਿਹਾ, ਉਸ ਸਰਕਾਰ ਵੱਲੋਂ ਉੱਦਮ ਕੀਤਾ ਜਾ ਰਿਹਾ ਕਿ ਨੌਜਵਾਨੀ ਨਸ਼ਿਆਂ ਤੋਂ ਜਿਹੜੀ ਗ੍ਰਸਤ ਆ ਉਹਨੂੰ ਬਚਾਇਆ ਜਾਵੇ ਔਰ ਜਿਹੜੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਔਰ ਉਹ ਮੁੱਦਾ ਵੀ ਇਸ ਪਿੰਡ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਜਿੱਥੇ ਨਸ਼ਿਆਂ ਦਾ ਮੁੱਦਾ, ਉੱਥੇ ਛੱਪੜਾਂ ਦੀ ਮੰਗ ਜ਼ਰੂਰ ਆਈ ਹੈ। ਇਸ ਪਿੰਡ ਦੀ ਜੇ ਗੱਲ ਕਰੀਏ ਤੇ ਇਸ ਪਿੰਡ ਦੇ ਵਿੱਚ ਪੰਚਾਇਤ ਦਾ ਕਹਿਣਾ ਕਿ ਗਲੀਆਂ ਦੇ ਵਿਕਾਸ ਤਾਂ ਹੋ ਗਿਆ, ਡਿਸਪੈਂਸਰੀ ਵੀ ਹੈ ਔਰ ਇੱਥੇ ਡਿਸਪੈਂਸਰੀ ਵੀ ਹੈ, ਗਲੀਆਂ ਦਾ ਮੁੱਦਾ ਵੀ ਹੈ, ਪੁਲਿਸ ਚੌਂਕੀ ਵੀ ਹੈ ਔਰ ਬਹੁਤ ਵੱਡਾ ਪਿੰਡ ਹੋਣ ਦੇ ਚੱਲਦਿਆਂ ਇੱਕ ਛੱਪੜ ਦਾ ਮੁੱਦਾ ਜ਼ਰੂਰ ਹੈ, ਜਿਹੜਾ ਕਿ ਸੰਬੰਧਿਤ ਐਮਐਲਏ ਜਿਹੜੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਬਟਾਲਾ ਤੋਂ, ਉਹਨਾਂ ਅੱਗੇ ਵੀ ਰੱਖਿਆ ਹੋਇਆ ਔਰ ਜਲਦੀ ਪੂਰਾ ਹੋਣ ਦੀ ਉਮੀਦ ਵੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਨਿਊਜ਼ ਸਟੇਟ ਲਈ ਗੁਰਪ੍ਰੀਤ ਚਾਵਲਾ, ਗੁਰਦਾਸਪੁਰ।